ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੋ ਭੈਣੋ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਿਓ, ਲਾਈਕ ਕਰ ਦਿਓ, ਦੱਸ ਦਿਓ ਮੈਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡੇ ਲਈ ਬਿਲਕੁਲ ਕਰਨਾ ਫ੍ਰੀ ਆ, ਮੇਰੇ ਲਈ ਮੇਰਾ ਮੋਟੀਵੇਸ਼ਨ ਆ ਅਗਲੀ ਵੀਡੀਓ ਲਈ। ਅੱਜ ਮੈਂ ਨਾ ਇੱਕ ਤਾਂ ਜਸਵੰਤ ਸਿੰਘ ਖਾਲੜਾ ਜੀ ਦੀ ਵੀਡੀਓ ਦੇਖੀ, ਉਹ ਵੀ ਮੈਨੂੰ ਬੜੀ ਅਜੀਬ ਲੱਗੀ। ਉਹ ਗੱਲ ਤੁਹਾਨੂੰ ਮੈਂ ਬਾਅਦ ਚੋਂ ਦੱਸੂ। ਪਰ ਇੱਕ ਗੱਲ ਹੋਰ, ਜਿਹੜੀ ਚੀਜ਼ ਆਪਣੇ ਵਜੂਦ ਨੂੰ ਨਕਾਰ ਰਹੀ ਹੈ, ਸਭ ਤੋਂ ਵੱਡੀ ਗੱਲ, ਬਾਦਲ ਨੇ ਵੀ ਕਹਿੰਦੇ ਕਿਸੇ ਸਮੇਂ ਸੰਵਿਧਾਨ ਜਲਾਇਆ ਸੀ ਇਸੇ ਗੱਲੋਂ। ਸੰਵਿਧਾਨ ਦੀ ਪੱਚੀਵੀਂ ਧਾਰਾ ਜਿਹੜੀ ਆ, ਉਹ ਆਪਾਂ ਨੂੰ ਸਿੱਖ ਨਹੀਂ ਮੰਨਦੀ। ਆ ਇਹ ਕਿਹੜਾ ਕਹੇ ਦਾ ਕਿੱਦਾਂ ਦਾ ਸੰਵਿਧਾਨ ਹੈ? ਇੱਕ ਹੀ ਸੁਧਾਰ ਨਹੀਂ ਹੋ ਰਿਹਾ ਆਪਣੇ ਲੀਡਰਾਂ ਤੋਂ ਯਾਰ। ਉਹ 'ਤੇ ਕਹਿ ਕੇ ਸੁਧਾਰ ਕਰਾ ਲਓ। ਚੱਲ ਜੇ ਤੁਹਾਨੂੰ ਐਂ ਗਲਤ ਆ, ਕਮ ਸੇ ਕਮ ਇਹ ਪਤਾ ਤਾਂ ਲੱਗ ਗਿਆ ਨਾ ਵੀ ਹਾਂ ਗਲਤ ਲਿਖਿਆ ਉੱਥੇ, ਸਾਨੂੰ ਪਤਾ ਉੱਥੇ ਅਤੇ ਉਹਦੇ ਹਿਸਾਬ ਨਾਲ ਤਾਂ ਅਸੀਂ ਹਿੰਦੂ ਹੀ ਨਹੀਂ, ਸਿੱਖ, ਉਹ ਸਾਨੂੰ ਹਿੰਦੂ ਹੀ ਸਮਝੀ ਜਾਂਦੇ ਨੇ। ਜਦ ਕਿ ਬਾ ਬਾਬੇ ਭਾਈ ਗੁਰਦਿੱਤ ਭਾਈ ਦਿੱਤ ਸਿੰਘ ਜੀ ਦੀ ਕਿਤਾਬ ਪੜ੍ਹਨ ਵਾਲੀ ਆ, ਅਸੀਂ ਹਮ ਹਿੰਦੂ ਨੇ। ਇਹ ਪ੍ਰੋਪੋਗੰਡਾ ਡੇਢ ਸੌ ਡੇਢ ਸੌ ਸਾਲ ਦੇ ਪਿੱਛੋਂ ਚੱਲਿਆ ਵਾ। ਉਸ ਤੋਂ ਮਹਾਰਾਜਾ ਰਣਜੀਤ ਸਿੰਘ ਤੱਕ ਵੀ ਇਹ ਚੀਜ਼ ਹੈ ਨਹੀਂ ਸੀ। ਉਸ ਤੋਂ ਬਾਅਦ ਸ਼ੁਰੂ ਕੀਤਾ ਇਹਨਾਂ ਨੇ, ਕਿਉਂਕਿ ਆਪਣਾ ਕੋਈ ਲੇਖਾ ਦੁੱਖਾ ਹੈ ਨਹੀਂ ਇਹਨਾਂ ਦੇ ਨਾਲ, ਜਮਨਾ ਪਾਰ ਵਾਲਿਆਂ ਨਾਲ। ਹੁਣ ਮੈਂ ਕਈਆਂ ਨੂੰ ਇਹ ਗੱਲ ਉਲਟੀ ਲੱਗਦੀ ਹੋਊ ਵੀ ਹੈ ਨਹੀਂ, ਜੇ ਮੈਂ ਮੈਂ ਗਲਤ ਕਹਿਣਾ ਵਾ, ਉਹੀ ਕਹਿਣਾ। ਜੇ ਹੈਗਾ ਸੀ ਤਾਂ ਫਿਰ ਇਹਨਾਂ ਦੇ ਕਿਸੇ ਪੁਰਾਣੇ ਜਿਹੜੇ ਕਹਿੰਦੇ ਨੇ ਵੀ ਸਾਡਾ ਤਾਂ ਵੇਦ ਪੁਰਾਣ ਲਿਖੇ ਨੇ, ਉਹਨਾਂ ਦੇ ਵਿੱਚ ਕਿਸੇ ਸਤਲੁਜ, ਬਿਆਸ, ਰਾਵੀ, ਚਨਾਬ ਦਾ ਜ਼ਿਕਰ ਕਿਉਂ ਨਹੀਂ ਆਉਂਦਾ? ਇੱਥੋਂ ਤੱਕ ਸਿੰਧ ਦਰਿਆ ਦਾ ਵੀ ਨਹੀਂ ਆਉਂਦਾ। ਸਿੰਧੂ ਤੋਂ ਹਿੰਦੂ ਬਣਾਇਆ ਵਾ ਇਹਨਾਂ ਨੇ। ਜਿਵੇਂ ਕੋਈ ਹੋਣਾ ਦਿਹਾਤੀ ਜਿਹਾ ਯੂਪੀ ਬਿਹਾਰ ਦਾ, ਉਹਨੂੰ ਸਿੰਧੂ ਕਿਹਾ ਹੋਣਾ ਉਹਨਾਂ ਦਾ ਹਿੰਦੂ। ਇੱਥੋਂ ਗੱਲ ਇੱਕਣ ਹੋਈ ਆ। ਅੱਜ ਵੀ ਬਹੁਤ ਮੈਂ ਦੇਖਦਾ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਗੱਲ ਮਾੜੀ ਜਿਹੀ ਕਿਵੇਂ ਹੁੰਦੀ ਆ ਉਹ ਕਹਿਣ, ਜਿਵੇਂ ਮੈਂ ਕਹਾਂ ਸਿੰਧੂ, ਹੁਣ ਮੈਂ ਇੱਕ ਅੰਗਰੇਜ਼ ਆ ਕੇ ਸਿੰਧੂ ਬੋਲੂਗਾ ਤਾਂ ਉਹ ਓਬਵੀਅਸਲੀ ਮਤਲਬ ਥੋੜ੍ਹਾ ਜਿਹਾ ਔਖਾ ਜਿਹਾ, ਆਊਟ ਜਿਹਾ ਲੱਗੂ। ਬੰਦਾ ਭੁਲੇਖੇ 'ਚ ਬੋਲੂ ਜੂ ਵੀ ਸਿੰਧੂ ਹਿੰਦੂ, ਉਹਨੇ ਵੀ ਕਹਿਣਾ ਹਾਂ ਠੀਕ ਆ ਠੀਕ ਆ। ਇੱਦਾਂ ਹੀ ਹੋਇਆ ਹੋਈ ਆ ਗੱਲ ਇਹ, ਉੱਥੋਂ ਹੀ ਸਿੰਧੂ ਤੋਂ ਹੀ ਹਿੰਦੂ ਬਣਿਆ ਹੋਇਆ। ਜੇ ਇਹ ਸੱਚੀ ਪੰਜਾਬ ਦਾ ਹਿੱਸਾ ਹੁੰਦਾ ਤਾਂ ਇਹ ਹਿੰਦੂ ਨਹੀਂ, ਇਹ ਸਿੰਧੂ ਹੁੰਦੇ। ਜਿਵੇਂ ਕਿ ਪੰਜਾਬੀਆਂ ਦੇ ਗੋਤ ਸੰਧੂ ਨੇ, ਉਹ ਸਿੰਧੂ ਤੋਂ ਹੀ ਸੰਧੂ ਬਣੇ ਹੋਏ ਨੇ।
ਸਿੱਧੂ ਸੰਧੂ ਇੱਕੋ ਹੀ ਆ ਵੈਸੇ, ਮੈਂ ਪੜ੍ਹਿਆ ਹੋਇਆ ਇਤਿਹਾਸ, ਇੱਕ ਹੀ ਗੋਤ ਆ, ਥੋੜ੍ਹਾ ਜਿਹਾ ਕਹਿਣ ਕਹਿਣ 'ਚ ਫਰਕ ਜਿਵੇਂ ਕਹਿ ਲਓ ਨਾ, ਹਿੰਦੂ ਤੋਂ ਸਿੰਧੂ, ਹਿੰਦੂ ਤੋਂ ਸਿੰਧੂ, ਹਿੰਦੂ ਤੋਂ ਸਿੰਧੂ, ਇੱਦਾਂ ਹੋਏ ਹੋਏ ਨੇ ਇਹ ਕੰਮ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਸੰਵਿਧਾਨ ਆਪਾਂ ਨੂੰ ਨਕਾਰਦਾ ਵਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਬਾਪੂ ਤਰਸੇਮ ਸਿੰਘ ਵੀ, ਲੱਖਾ ਸਿਧਾਣਾ, ਰਾਜਾ ਬੜਿੰਗ ਤਰਿੰਗ, ਪਤਾ ਨਹੀਂ ਕਿਹੜੇ ਕਿਹੜੇ ਨੇ। ਇਹ ਨਾ ਅੱਜ ਇਹਨਾਂ ਨੇ ਕਾਨਫਰੰਸ ਕਰੀ ਹੋਈ ਸੀਗੀ, ਸਟੇਜ ਸਟੂਜ ਲਾ ਕੇ ਬਾਹਲਾ ਲਾਵਾ ਲੱਤਰ ਜਿਹਾ ਲਾਇਆ ਹੋਇਆ ਸੀ, ਉੱਪਰ ਲਿਖਿਆ ਹੋਇਆ ਵੀ ਬੇਅੰਤ ਸਿੰਘ ਭੱਜਿਆ ਨਹੀਂ ਸੀ ਜਲਦਾ ਪੰਜਾਬ ਦੇਖ ਕੇ। ਭੱਜਣ ਨੂੰ ਉਹ ਕਿਹੜਾ ਰੋਡ 'ਤੇ ਤੁਰ ਕੇ ਜਾਂਦਾ ਸੀ, ਮੈਰਾਥਨ ਕਰਦਾ ਸੀ ਰੋਜ਼, ਇਹਨੂੰ ਕਿਸੇ ਨੂੰ ਪੁੱਛੇ, ਇਹਨੂੰ ਕੋਈ ਸਵਾਲ ਕਰਨ ਵਾਲਾ ਹੋਵੇ ਜੇ। ਚਾਰ ਪੰਜ ਸੌ ਬੰਦਾ ਹੁੰਦਾ ਸੀ ਕਹਿੰਦੇ ਉਹਦੇ ਨਾਲ ਬੋਡੀਗਾਰਡ ਗੱਡੀਆਂ 'ਚ। ਭੱਜਿਆ ਨਹੀਂ ਸੀ, ਤੁਰ ਕੇ ਤਾਂ ਜਾ ਨਹੀਂ ਹੁੰਦਾ ਹੋਣਾ ਉਹ ਤੋਂ ਕਿਤੇ ਰੋਡ 'ਤੇ। ਫੁੱਦੂ ਗੱਲਾਂ ਜਾਣੀ ਜਮ੍ਹਾਂ। ਇਹ ਦੂਜੀ ਗੱਲ ਹੈਗਾ ਸੰਵਿਧਾਨ ਨੂੰ ਸੰਵਿਧਾਨ ਨੂੰ ਬਚਾਓ ਰੈਲੀ ਐਂ ਲਿਖਿਆ ਸੀ ਉੱਪਰ ਪਿੱਛੇ ਟਾਈਟਲ, ਅਤੇ ਵਿਦਵਾਨ ਲੋਕ ਇਹ ਬੈਠੇ ਨੇ। ਕਿੱਡੀ ਵੱਡੀ ਫੁੱਦੂ ਗੱਲ ਹੈ ਯਾਰ, ਇਹ ਪੱਗਾਂ ਬੰਨ੍ਹ ਕੇ ਬੈਠੇ ਨੇ। ਪਹਿਲੀ ਗੱਲ ਤਾਂ ਇਹੋ ਜਿਹੇ ਬੰਦਿਆਂ ਤੋਂ ਜਿਹੜਾ ਸੰਵਿਧਾਨ ਦੀ ਹਾਮੀ ਭਰਦਾ ਉਹਨੂੰ ਕਹਿ ਵੀ ਪਹਿਲਾਂ ਪੱਗ ਲਾਹ ਦੇ, ਜਦ ਤੈਨੂੰ ਇਹ ਕੇਸਾਧਾਰੀ ਹਿੰਦੂ ਮੰਨ ਰਹੀ ਆ, ਤੈਨੂੰ ਤਾਂ ਸਰਦਾਰ ਹੀ ਨਹੀਂ ਮੰਨ ਰਹੀ ਇਹ। ਹੁਣ ਦੂਸਰੀ ਗੱਲ, ਗੱਲ ਸੰਵਿਧਾਨ ਦੀ ਵਿਰੋਧਤਾ ਨਹੀਂ ਵੀ ਮੈਂ ਕਹਿੰਦਾ ਵੀ ਸੰਵਿਧਾਨ 'ਚ ਸਾਨੂੰ ਨਹੀਂ ਪੱਚੀ ਧਾਰਾ 'ਤੇ ਐਂ ਲਿਖਤਾ, ਲਿਖਿਆ ਗਲਤ, ਉਹ ਉਹ ਇੱਕ ਪ੍ਰੋਪੋਗੰਡਾ, ਉਹ ਇੱਕ ਸ਼ੜਯੰਤਰ ਆ, ਉਹ ਇੱਕ ਸਾਜ਼ਿਸ਼ ਆ, ਸਮਝਣ ਦੀ ਗੱਲ ਆ। ਪਰ ਜਿਹੜਾ ਮਹਿਸੂਸ ਕਰਦਾ, ਜਿਵੇਂ ਸੰਤਾਂ ਨੇ ਕਿਹਾ ਸੀ, ਭਿੰਡਰਾਂ ਵਾਲਿਆਂ ਨੇ, ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਵੀ ਗੁਲਾਮੀ ਜਿਹਨੂੰ ਮਹਿਸੂਸ ਨਹੀਂ ਹੁੰਦੀ ਉਹ ਬੰਦਾ ਹੀ ਨਹੀਂ ਹੈਗਾ। ਮਹਿਸੂਸ ਕਰਨ ਵਾਲੀ ਗੱਲ ਆ ਇਹ, ਜਦੋਂ ਮਹਿਸੂਸ ਹੋਊ ਉਦੋਂ ਹੀ ਪਤਾ ਲੱਗਦਾ, ਉਦੋਂ ਉਹ ਉਦੋਂ ਹੀ ਬੋਲੂ ਬੰਦਾ ਵੀ ਹਾਂ ਮੈਂ ਅਸੀਂ ਭਾਈ ਸਾਡੇ ਨਾਲ ਧੱਕਾ ਹੋਇਆ। ਹੁਣ ਜੇ ਆਪਾਂ ਸੰਵਿਧਾਨ ਨੂੰ ਚੱਲ ਮੰਨ ਲੈਂਦੇ ਹਾਂ ਇੱਕ ਵਾਰੀ, ਜੇ ਆਪਾਂ ਸੰਵਿਧਾਨ ਮੰਨ ਲਿਆ, ਸੰਵਿਧਾਨ ਦੇ ਹਿਸਾਬ ਨਾਲ ਆਪਾਂ ਹਿੰਦੂ ਹਾਂ ਅਤੇ ਸਾਡੇ ਤਾਂ ਬਾਬਾ ਦਾਦੇ ਜਿਹੜੇ ਬਜ਼ੁਰਗ ਸੀ, ਬਾ ਬਾ ਭਾਈ ਦਿੱਤ ਸਿੰਘ ਵਰਗਿਆਂ ਨੇ, ਜਿਨ੍ਹਾਂ ਨੇ ਏਡੀਆਂ ਕਿਤਾਬਾਂ ਲਿਖਤੀਆਂ, ਜਿਹੜੀਆਂ ਹੋਰ ਵੀ ਕਈਆਂ ਨੇ ਲਿਖੀਆਂ ਨੇ ਵੀ ਹਮ ਹਿੰਦੂ ਨਹੀਂ, ਬਾਬੇ ਨਾਨਕ ਦਾ ਪੂਰਾ ਸਿਸਟਮ ਹੀ ਇਹ ਬਾਬੇ ਨਾਨਕ ਦਾ ਇਤਿਹਾਸ ਆ ਪੂਰਾ ਪੁਰਾਣਾ ਇਤਿਹਾਸ, ਹੁਣ ਦਾ ਨਹੀਂ ਜਿਹੜਾ ਲਿਖਿਆ ਹੋਵੇ ਦੋ ਦੋ ਤਿੰਨ ਸੌ ਸਾਲ, ਦਸ ਵੀਹ ਸਾਲਾਂ ਦਾ ਪੁਰਾਣਾ ਲਿਖਿਆ ਹੋਵੇ, ਪੰਜਾਹ ਸਾਲ, ਉਹ ਤਾਂ ਪ੍ਰੋਪੋਗੰਡੇ ਤਾਂ ਜਾਅਲੀ ਕਿਤਾਬਾਂ ਬਣਾਈ ਜਾਂਦੇ ਨੇ ਹੁਣ। ਇਹ ਤਾਂ ਇਹਨਾਂ ਨੇ ਤਾਂ ਇੱਕ ਕਿਤਾਬ 'ਚ ਐਂ ਲਿਖਤਾ ਵੀ ਬਾਬਾ ਨਾਨਕ ਤਾਂ ਇਹ ਵੇਦਾਂ ਦਾ ਉਹ ਕੰਮ ਸੀ ਪ੍ਰਚਾਰ। ਸਿੱਖ ਗੁਰੂ ਕਾ ਦ੍ਰਿਸ਼ਟੀਕੋਣ, ਸਿੱਖ ਗੁਰੂਆਂ ਕਾ ਦ੍ਰਿਸ਼ਟੀਕੋਣ ਵੀ ਕਹਿੰਦੇ ਦੁਨੀਆ 'ਤੇ ਉਦੋਂ ਕੀ ਹੋ ਗਿਆ ਸੀ, ਮਤਲਬ ਵੇਦ ਪੁਰਾਣ ਲੋਕ ਭੁੱਲ ਚੁੱਕੇ ਸੀ, ਲੋਕ ਗਰਕ ਚੁੱਕੇ ਸੀ, ਇਸ ਲਈ ਵੇਦ ਪੁਰਾਣ ਦਾ ਉਹ ਕਰਨ ਆਏ ਸੀ ਸੁਧਾਰ। ਲੱਖ ਦੀ ਲਾਹਨਤ ਯਾਰ ਜਿਹਨੇ ਉਹ ਕਿਤਾਬ ਲਿਖੀ ਆ, ਪਹਿਲਾਂ ਤਾਂ ਦੋ ਲੱਖ ਦੀ, ਦਸ ਲੱਖ ਦੀ ਲਾਹਨਤ ਉੱਤੇ ਚਾਹੇ ਜੇ ਉਖਲ ਜੰਮਣ। ਇਹ ਪੱਕੇ ਬੰਦੇ ਕੱਕੇ ਨੇ, ਕ- ਕੱਕੇ। ਮੈਂ ਹੁਣ ਪੂਰੀ ਗੱਲ ਨਹੀਂ ਕਹਿਣਾ, ਸਮਝ ਲਓ ਬਾਈ, ਕੱਕੇ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਨੇ, ਜਿਹੜੇ ਸੰਵਿਧਾਨ ਦੀ ਹਾਮੀ ਭਰਦੇ ਨੇ, ਉਹ ਕੱਕੇ ਨੇ। ਜਾਂ ਤਾਂ ਜੇ ਸੰਵਿਧਾਨ ਮੰਨੋਗੇ ਤਾਂ ਖੁਦ ਨੂੰ ਹਿੰਦੂ ਵੀ ਮੰਨੋ, ਹਿੰਦੂ ਫਿਰ, ਕਿਉਂਕਿ ਸੰਵਿਧਾਨ ਮੰਨੋਗੇ ਤਾਂ ਐਟੋਮੈਟਿਕਲੀ ਸਟੈਂਪ ਹਿੰਦੂ ਦੀ ਲੱਗ ਗਈ ਤੁਹਾਡੇ 'ਤੇ। ਕੀ ਗੱਲ, ਆਪਾਂ ਭਈਏ ਹਾਂ? ਇਹਨਾਂ ਨੂੰ ਪੁੱਛੇ ਤੁਸੀਂ ਪਹਿਲਾਂ ਤਾਂ ਜਿਹੜੀ ਸਟੇਜ ਲੱਗੇ ਉੱਥੇ ਜਾ ਕੇ ਮੇਰੇ ਵਰਗਾ ਸਵਾਲ ਪੁੱਛੇ, ਤੁਸੀਂ ਸਾਰੇ ਭਾਈ ਭਈਏ ਹੋ, ਯੂਪੀ ਬਿਹਾਰ ਦੇ ਹੋ? ਮੈਂ ਕਹਿਣਾ ਨਹੀਂ ਨਹੀਂ, ਅਸੀਂ ਤਾਂ ਸਿੱਖ ਹਾਂ। ਤੁਰ ਫਟੇ ਮੂੰਹ, ਤੁਸੀਂ ਪਿੱਛੇ ਕੀ ਲਿਖਿਆ ਇਹਨਾਂ ਨੂੰ ਪੁੱਛੇ ਫਿਰ। ਇਹ ਆਹ ਲੀਡਰ ਨੇ ਆਪਣੇ, ਜਿਨ੍ਹਾਂ ਨੂੰ ਇੰਨੀ ਕੁ ਗੱਲ ਨਹੀਂ ਸਮਝ ਆਉਂਦੀ, ਇੰਨੀ ਕੁ। ਚੱਲ ਯਾਰ ਲੀਡਰ ਬਣਿਆ ਘੱਟੋ ਘੱਟ, ਇਹਨਾਂ ਨੂੰ ਕੋਈ ਕਿਸੇ ਤੱਕ ਮਤਲਬ ਨਹੀਂ, ਇਹਨਾਂ ਨੂੰ ਆਪਣੀ ਕੁਰਸੀ ਤੱਕ ਮਤਲਬ ਆ। ਇਹਨਾਂ ਨੂੰ ਯਾਰ ਲੀਡਰ ਉਹ ਹੁੰਦੇ ਨੇ ਜਿਹੜਾ ਕਿਸੇ ਦਾ ਮਤਲਬ ਲੀਡਰ ਬਣਨਾ ਹੀ ਵੈਸੇ ਉਹ ਬੰਦੇ ਨੂੰ ਚਾਹੀਦਾ ਜਿਹੜਾ ਸਮਾਜ ਭਲਾਈ ਦਾ ਹੁੰਦਾ, ਇਹ ਪਬਲਿਕ ਸਰਵੈਂਟ ਹੁੰਦੇ ਨੇ ਇੱਕ। ਪਰ ਆਪਣਾ ਤਾਂ ਸਿਸਟਮ ਹੀ ਦੇਸ਼ ਦਾ ਹੁਣ ਗਲਤ ਹੋ ਗਿਆ ਯਾਰ, ਸਾਰੇ ਹੀ ਕਿਸੇ ਪਾਸੇ ਚੱਲ ਜਾਓ ਤੁਹਾਨੂੰ ਕੋਈ ਮਤਲਬ ਰਾਹ ਹੀ ਨਹੀਂ ਹੈਗਾ ਯਾਰ। ਬੰਦਾ ਹਨੇਰ ਹੀ ਹਨੇਰ ਦਿਸਦਾ ਯਾਰ ਮੈਨੂੰ ਤਾਂ ਸਾਰੇ ਪਾਸੇ। ਕਦੇ ਕਦੇ ਸੋਚ ਕੇ ਮੈਂ ਬੜਾ ਉਦਾਸ ਹੋ ਜਾਂਦਾ ਯਾਰ ਵੀ ਕਿੱਥੇ ਯਾਰ ਇਹ ਕੋਈ ਜ਼ਿੰਦਗੀ ਹੈ ਯਾਰ, ਜਿੱਥੇ ਆਪਾਂ ਆਪਣਾ ਗਰੀਬ ਬੰਦੇ ਲਈ ਬਹੁਤ ਔਖੀ ਹੈ ਜ਼ਿੰਦਗੀ ਉਰੇ ਯਾਰ। ਜਮਾਂ ਕੋਈ ਤੁਹਾਨੂੰ ਪੈਰ ਪੈਰ 'ਤੇ ਤੁਹਾਨੂੰ ਜਿੱਲਤ ਦਾ, ਜਲਾਲਤ ਦਾ ਸਾਹਮਣਾ ਕਰਨਾ ਪੈਂਦਾ ਇੱਕ ਗਰੀਬ ਬੰਦੇ ਨੂੰ ਪੈਰ ਪੈਰ 'ਤੇ। ਅਮੀਰ ਬੰਦੇ ਨੂੰ ਸਭ ਕੁਰਸੀਆਂ ਛੱਡਣਗੇ, ਆ ਜਾਓ ਜੀ, ਬੈਠੋ ਜੀ, ਆਪ ਬੁਲਾਉਣਗੇ। ਗਰੀਬ ਬੰਦੇ ਨੂੰ ਤਾਂ ਕੋਈ ਬੁਲਾ ਕੇ ਰਾਜੀ ਨਹੀਂ ਉਰੇ। ਇਹ ਕਿਹੋ ਜਿਹਾ ਦੇਸ਼ ਹੈ? ਇਹ ਇਨਸਾਨੀਅਤ ਆ? ਇਹ ਇਨਸਾਨ ਰਹਿੰਦੇ ਨੇ ਉਰੇ? ਹੈਵਾਨ ਰਹਿੰਦੇ ਨੇ, ਰਾਖਸ਼ ਰਹਿੰਦੇ ਨੇ ਉਰੇ। ਕੁੜੀਆਂ ਉਰੇ, ਧੀਆਂ ਭੈਣਾਂ ਦੀ ਇੱਜ਼ਤਾਂ ਉਰੇ ਲੁੱਟੀਆਂ ਜਾਂਦੀਆਂ ਸ਼ਰੇਆਮ, ਨੰਗੀਆਂ ਕਰ ਕਰ ਭਜਾਈਆਂ ਜਾਂਦੀਆਂ। ਮਨੀਪੁਰ 'ਚ ਦੇਖੋ, ਬਿਹਾਰ 'ਚ ਵੀ ਇੱਕ ਦੋ ਵਾਰੀ ਮੈਂ ਦੇਖੀ ਸੀ ਵੀਡੀਓ। ਕਿਹੋ ਜਿਹੇ ਲੋਕ ਨੇ ਯਾਰ, ਆਸੇ ਪਾਸੇ ਲੋਕ ਖੜ੍ਹੇ ਆਰਾਮ ਨਾਲ ਦੇਖਦੇ ਨੇ। ਲੱਖ ਦੀ ਲਾਹਨਤ ਯਾਰ ਇਹੋ ਜਿਹੇ ਲੋਕਾਂ 'ਤੇ, ਇਹੋ ਜਿਹੇ ਸਿਸਟਮ 'ਤੇ, ਇਹੋ ਜਿਹੇ ਸੰਵਿਧਾਨ 'ਤੇ। ਉਹ ਸੰਵਿਧਾਨ ਆ ਜਿਹੜਾ ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ ਜਿਹਨੇ, ਜੇ ਉਹ ਸੰਵਿਧਾਨ ਦੇ ਹਿਸਾਬ ਨਾਲ ਐਡੀ ਖੁੱਲ੍ਹ ਹੀ ਨਾ ਮਿਲੀ ਹੋਵੇ, ਕਿਵੇਂ ਯਾਰ ਕੋਈ ਕਰ ਜੂ ਐਵੇਂ? ਕੋਈ ਸਿੱਖ ਰਾਜ 'ਚ ਐਵੇਂ ਕਰਦਾ ਸੀ? ਜਦੇ ਸਿੱਖ ਰਾਜ ਦੇ ਲੋਕ ਜਿ- ਇਹਨਾਂ ਨੇ ਜਿਹੜਾ ਵੀ ਬੰਦਾ ਸਿੱਖੀ ਦੇ ਹਿਸਾਬ ਨਾਲ ਚੱਲਦਾ ਵਾ, ਉਹਨੂੰ ਤਾਂ ਇਹ ਖਤਮ ਕਰਾ ਦਿੰਦੇ ਨੇ। ਇਹ ਲੋਭੀ, ਕੁਰਸੀ ਦੇ ਲੋਭੀ ਸਾਲੇ, ਕੁਰਸੀ ਦੇ ਲਾਲਚ ਬੰਦੇ, ਦੋ ਕੌੜੀ ਦੇ। ਸਾਰਾ ਸਾਰਾ ਸਿਸਟਮ, ਸਾਰਾ ਦੇਸ਼, ਸਾਰਾ ਯਾਰ ਕੌਮ ਨੂੰ ਤੁਸੀਂ ਜਲਾਲਤ ਦੇ ਵਿੱਚ ਫਸਾਇਆ ਪਿਆ ਵਾ। ਧੰਨਵਾਦ ਜੀ, ਕੋਈ ਗੱਲ ਨਹੀਂ, ਗਲਤੀ ਗਲਤੀ ਹੋਈ ਮਾਫ ਕਰਿਓ।